ਤੇ ਹੁਣ ਵੀ ਜੰਤਰ ਮੰਤਰ ਦੇ ਉੱਤੇ ਈਵੀਐਮ ਹਟਾਓ ਮੋਰਚਾ ਚੱਲ ਰਿਹਾ ਹੈ, ਜਿਹਦੀ ਅਗਵਾਈ ਕਈ ਵਕੀਲ ਵੀ ਕਰ ਰਹੇ ਨੇ, ਤੇ ਉੱਥੇ ਸਾਬਕਾ ਮੁੱਖ ਮੰਤਰੀ ਦਿਗਵਿਜੇ ਸਿੰਘ ਪਹੁੰਚਦੇ ਨੇ ਤਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ।
ਰਾਜਾ ਚੁਣਨ ਵਾਲਾ ਜਿਹੜਾ ਕਿ ਬੰਦਾ ਹੈਗਾ, ਉਹ ਭਾਰਤ ਦੀ ਡੈਮੋਕ੍ਰੇਸੀ ਦਾ ਰਾਖਾ ਹੈਗਾ, ਰਖਵਾਲਾ ਹੈਗਾ। ਜੇ ਭਾਰਤ ਦੀ ਡੈਮੋਕ੍ਰੇਸੀ ਦਾ ਰਖਵਾਲਾ ਜਿਹੜਾ ਹੈਗਾ ਉਹ ਇੱਕ ਪਾਸੜ ਹੋ ਜਾਏਗਾ ਤਾਂ ਠੀਕ ਨਹੀਂ ਹੋਏਗਾ। ਈਵੀਐਮ ਬਣਾਉਣ ਵਾਲਾ ਭਾਰਤ ਇਲੈਕਟ੍ਰੋਨਿਕ ਲਿਮਟਿਡ ਹੈਗਾ, ਉਹਦੇ ਵਿੱਚ ਸੱਤ ਬੋਰਡ ਆਫ ਡਾਇਰੈਕਟਰ ਨੇ, ਜਿਹਨਾਂ ਵਿੱਚ ਚਾਰ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਵਾਲੇ ਬੈਠੇ ਨੇ। ਕੱਲ ਦਿਗਵਿਜੇ ਸਿੰਘ ਗਏ ਸੀਗੇ, ਉਹਨੂੰ ਰਾਉਂਡ ਅਪ ਕਰ ਲਿਆ, ਜਿਹਨੂੰ ਆਪਾਂ ਗ੍ਰਿਫਤਾਰ ਸ਼ਬਦ ਵੀ ਕਹਿ ਸਕਦੇ ਹਾਂ, ਰਾਉਂਡ ਅਪ ਕਰ ਲਿਆ। ਜ਼ਬਰਦਸਤੀ ਵਾਲਾ ਕੰਮ ਚੱਲ ਰਿਹਾ, ਤੁਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ।
ਤੇ ਹੁਣ ਵੀ ਜੰਤਰ ਮੰਤਰ ਦੇ ਉੱਤੇ ਈਵੀਐਮ ਹਟਾਓ ਮੋਰਚਾ ਚੱਲ ਰਿਹਾ ਹੈ, ਜਿਹਦੀ ਅਗਵਾਈ ਕਈ ਵਕੀਲ ਵੀ ਕਰ ਰਹੇ ਨੇ, ਤੇ ਉੱਥੇ ਸਾਬਕਾ ਮੁੱਖ ਮੰਤਰੀ ਦਿਗਵਿਜੇ ਸਿੰਘ ਪਹੁੰਚਦੇ ਨੇ ਤਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ।
ਹਾਂ ਬਿਲਕੁਲ ਜੀ, ਉੱਥੇ ਵੈਸੇ ਅਸੀਂ ਨਾ ਇਸ ਪ੍ਰੋਗਰਾਮ ਦੇ ਵਿੱਚ ਨਾ ਈਵੀਐਮ ਦੇ ਬਾਰੇ ਕਈ ਸਾਰੇ ਆਸਪੈਕਟ ਤੁਹਾਨੂੰ ਦੱਸ ਚੁੱਕੇ ਹਾਂ, ਤੇ ਉਹ ਦੁਬਾਰਾ ਦੱਸੀਏ ਫਿਰ ਟਾਈਮ ਵੱਧ ਲੱਗ ਜਾਂਦਾ ਹੈ।
ਹੂੰ ਹੂੰ
ਇਸ ਕਰਕੇ ਸਿੱਧੀ ਸਪਸ਼ਟ ਜੀ ਗੱਲ ਹੈ ਕਿ ਈਵੀਐਮ ਨੂੰ ਹਟਾਉਣ ਵਾਸਤੇ
ਹੂੰ
ਜੰਤਰ ਮੰਤਰ ਤੇ ਜਿਹੜਾ ਈਵੀਐਮ ਹਟਾਓ ਮੋਰਚਾ ਬੈਠਾ ਹੈ, ਉਸ ਉੱਥੇ ਜਾ ਕੇ ਕਾਂਗਰਸ ਵੱਡੇ ਪੱਧਰ ਤੇ ਜਾ ਚੁੱਕੀ ਹੈ ਤੇ ਹੋਰ ਪਾਰਟੀਆਂ ਵੀ ਜਾ ਚੁੱਕੀਆਂ ਨੇ, ਤੇ ਕੱਲ ਦਿਗ ਦਿਗਵਿਜੇ ਸਿੰਘ ਵੀ ਜਾ ਰਹੇ ਸੀ।
ਹੂੰ ਹੂੰ ਹੂੰ
ਸੱਦਾ ਦਿਆ ਸੀਗਾ ਜੰਤਰ ਮੰਤਰ ਤੇ ਬੈਠੇ ਈਵੀਐਮ ਬਚਾਓ ਮੋਰਚਾ ਦੇ ਆਗੂਆਂ ਵੱਲੋਂ ਦਿਗਵਿਜੇ ਸਿੰਘ ਨੂੰ, ਕੱਲ ਉਹਨੇ ਆਉਣਾ ਸੀਗਾ ਪਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਹੂੰ ਹੂੰ ਹੂੰ
ਈਵੀਐਮ ਨੂੰ ਹਟਾਉਣ ਵਾਸਤੇ ਈਵੀਐਮ ਦੇ ਜੋ ਤੌਖਲੇ ਨੇ ਉਹਨਾਂ ਨੂੰ ਉਹਨਾਂ ਨੂੰ ਸਹੀ ਕਰਨ ਵਾਸਤੇ ਕੁਝ ਮਾਹਿਰ, ਈਵੀਐਮ ਦੇ ਮਾਹਿਰ, ਕੁਝ ਚੀਫ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖ ਰਹੇ ਨੇ, ਮੀਟਿੰਗਾਂ ਦਾ ਸਮਾਂ ਮੰਗ ਰਹੇ ਨੇ। ਚੀਫ ਇਲੈਕਸ਼ਨ ਕਮਿਸ਼ਨ ਨੇ ਭਾਰਤ ਦਾ ਰਾਜਾ ਚੁਣਨਾ ਹੈ।
ਹੂੰ
ਰਾਜਾ ਚੁਣਨ ਵਾਲਾ ਜਿਹੜਾ ਕਿ ਬੰਦਾ ਹੈਗਾ ਉਹ ਭਾਰਤ ਦੀ ਡੈਮੋਕ੍ਰੇਸੀ ਦਾ ਰਾਖਾ ਹੈਗਾ, ਰਖਵਾਲਾ ਹੈਗਾ। ਜੇ ਭਾਰਤ ਦੀ ਡੈਮੋਕ੍ਰੇਸੀ ਦਾ ਰਖਵਾਲਾ ਜਿਹੜਾ ਹੈਗਾ ਉਹ ਇੱਕ ਪਾਸੜ ਹੋ ਜਾਏਗਾ ਤਾਂ ਠੀਕ ਨਹੀਂ ਹੋਏਗਾ।
ਹੂੰ
ਕਥਾ ਕਹਾਣੀਆਂ ਵਿੱਚੋਂ ਸੁਣਦੇ ਹਾਂ ਅਸੀਂ, ਜਦੋਂ ਆਰੀਅਨ ਲੋਕ ਇੱਧਰਲੇ ਪਾਸੇ ਆਏ, ਦਰਾਵੜ ਲੋਕ ਇੱਥੇ, ਦਰਾਵੜ ਲੋਕ ਜਿਹੜੇ ਸੀਗੇ ਉਹ ਘੁੱਗ ਵਸਦੇ ਸੀਗੇ।
ਹੂੰ
ਆਮ ਤੌਰ ਤੇ ਉਹਨਾਂ ਦਾ ਕੁਲ ਦੇਵਤਾ ਹੁੰਦਾ ਸੀਗਾ, ਕੁਲ ਦੇਵਤੇ ਦੀ ਪੂਜਾ ਕਰਨ ਵਾਲਾ ਇੱਕ ਪੁਜਾਰੀ ਹੁੰਦਾ ਸੀਗਾ ਜਿਹੜਾ ਕਿ ਵੱਖਰਾ ਰਹਿੰਦਾ ਸੀਗਾ, ਜਿਹਦੇ ਜਿਹਦਾ ਕਿ ਕਿਸੇ ਨਾਲ ਬਹੁਤੀ ਗੱਲ ਨਹੀਂ ਹੁੰਦੀ ਸੀਗੀ, ਨਾ ਉਹ ਕਿਸੇ ਸਿਆਸਤ ਵਿੱਚ ਸੀਗਾ, ਨਾ ਘੁੱਗਲ ਵਸਦੇ ਲੋਕ ਸੀਗੇ ਉਰੇ।
ਹੂੰ
ਜਦੋਂ ਆਰੀਅਨ ਆਰੀਅਨ ਬਹੁਤ ਚਲਾਕ ਸ਼ਾਤਰ ਸੀਗਾ, ਆਰੀਅਨ ਬੰਦਾ ਬਹੁਤ ਸ਼ਾਤਰ ਸੀ, ਬਹੁਤ ਚਲਾਕ ਸੀਗਾ। ਉਹ ਚਾਹੁੰਦਾ ਸੀਗਾ ਮੈਂ ਇਹਨਾਂ ਲੋਕਾਂ ਉੱਤੇ, ਜਿੱਦਾਂ ਅੰਗਰੇਜ਼ ਆਏ ਇੱਥੇ, ਅੰਗਰੇਜ਼ਾਂ ਨੇ ਸ਼ਾਤਰ ਸੀ ਅੰਗਰੇਜ਼, ਉਹਨਾਂ ਨੇ ਇਸ ਤਰੀਕੇ ਨਾਲ ਕੰਮ ਕੀਤਾ ਕਿ ਕਿ ਭਾਰਤ ਤੇ ਦੋ ਸੌ ਸਾਲ ਤੱਕ ਰਾਜ ਕੀਤਾ ਉਹਨਾਂ ਨੇ।
ਹੂੰ।
ਤੇ ਇਸ ਤਰ੍ਹਾਂ ਆਰੀਅਨ ਲੋਕ ਆ ਕੇ ਘੁੱਗ ਵਸਦੇ, ਪਿਆਰ ਮੁਹੱਬਤ ਨਾਲ ਰਹਿੰਦੇ ਲੋਕਾਂ ਤੇ ਨੂੰ ਰਾਜ ਕਰਨ ਦਾ ਇੱਕ ਮੁਖੀਆ ਚੁਣਦੇ ਸੀ। ਉਹ ਹਰ ਵਾਰ ਮੁਖੀਆ ਚੁਣਦਾ ਸੀਗਾ ਜਿਹੜਾ ਕਿ ਕੁਲ ਦੇਵਤਾ ਦੇ ਉੱਪਰ ਪੂਜਾ ਪੂਜਾ ਕਰਨ, ਸੇਵਾ ਕਰਨ ਵਾਲਾ ਬੰਦਾ ਹੁੰਦਾ ਸੀ, ਜਿਹਨੂੰ ਪੁਜਾਰੀ ਅੱਜ ਦੇ ਅੱਜ ਦੀ ਭਾਸ਼ਾ ਵਿੱਚ ਪੁਜਾਰੀ ਕਹਿ ਸਕਦੇ ਹਾਂ। ਤੇ ਆਰੀਅਨ ਲੋਕਾਂ ਨੇ ਕੀ ਕੀਤਾ ਵੀ ਇਹਦਾ ਸਿਸਟਮ ਕੀ ਆ, ਗੱਲ ਤਾਂ ਕਹਾਣੀ ਤਾਂ ਲੰਬੀ ਹੈ, ਪਰ ਲੰਬੀ ਕਹਾਣੀ ਮੈਂ ਨਹੀਂ ਸੁਣਾ ਸਕਦਾ, ਪ੍ਰੋਗਰਾਮ ਦਾ ਟਾਈਮ ਘੱਟ ਹੁੰਦਾ। ਤੇ ਉਹ ਆਰੀਅਨ ਲੋਕਾਂ ਨੇ ਸਾਰਾ ਸਟਰਕਚਰ ਦੇਖਿਆ ਦਰਾਵੜ ਲੋਕਾਂ ਦਾ ਕਿ ਯਾਰ ਕਿੱਦਾਂ ਬਸਦੇ ਆ, ਇਹਨਾਂ ਦਾ ਕੌਣ ਕੰਮ ਚਲਾਉਂਦਾ, ਇਹਨਾਂ ਦਾ ਕੌਣ ਮੁਖੀਆ ਹੁੰਦਾ, ਮੁਖੀਆ ਕਿਵੇਂ ਚੁਣਦੇ ਆ, ਮੁਖੀਏ ਦੇ ਕੀ ਕੰਮ ਨੇ। ਉਹ ਕਹਿੰਦੇ ਮੁਖੀਆ ਚੁਣਦਾ ਪੁਜਾਰੀ।
ਹੂੰ।
ਉਹ ਕਹਿੰਦਾ ਪੁਜਾਰੀ ਨੂੰ ਮਾਰ ਦਈਏ ਪਹਿਲਾਂ ਆਪਾਂ, ਉੱਥੇ ਬੰਦਾ ਹੋਰ ਆਪਣਾ ਬਿਠਾ ਦਈਏ ਆਪਾਂ। ਤੇ ਰਾਤੋਂ ਰਾਤ ਉਹਨਾਂ ਨੇ ਪੁਜਾਰੀ ਬਦਲਤੇ, ਮਾਰ ਪੁਜਾਰੀ ਮਾਰ ਕੇ ਆਪਣਾ ਪੁਜਾਰੀ ਬਿਠਾਤਾ ਉੱਥੇ।
ਹੂੰ।
ਸਵੇਰੀ ਆਰੀਅਨ ਲੋਕਾਂ ਦਾ ਪੁਜਾਰੀ ਉਹਨੂੰ ਚੁਣਤਾ, ਜਿਹੜਾ ਮੁ- ਮੁਖੀਆ ਚੁਣਤਾ ਗਿਆ। ਇਹ ਤਰੀਕਾ ਅਪਣਾਇਆ ਸੀਗਾ ਆਰੀਅਨ ਲੋਕਾਂ, ਜੋ ਕਥਾ ਕਹਾਣੀਆਂ ਵਿੱਚ ਮਿਲਦਾ ਸਾਨੂੰ, ਜੋ ਜੋ ਜਿਹੜਾ ਕਿ ਸਾਨੂੰ ਸੁਣਨ ਨੂੰ ਮਿਲਦਾ ਹੈਗਾ। ਇਹ ਇਹ ਕਥਾ ਕਹਾਣੀਆਂ ਜਿਹੜੇ ਤੁਹਾਨੂੰ ਸਬਜੈਕਟਾਂ ਵਿੱਚ ਨਹੀਂ ਪੜ੍ਹਾਈ ਪੜ੍ਹਾਈਆਂ ਜਾਂਦੀਆਂ, ਕਿਸੇ ਪਾਠਕ੍ਰਮ 'ਚ ਨਹੀਂ ਪੜ੍ਹਾਈ ਜਾਂਦੀਆਂ, ਇਹ ਕਹਾਣੀਆਂ ਸਾਨੂੰ ਆਮ ਤੌਰ ਤੇ ਦੰਤ ਕਥਾਵਾਂ ਵਿੱਚ ਮਿਲਦੀਆਂ ਨੇ। ਤੇ ਇਸ ਸੰਦਰਭ ਦੇ ਵਿੱਚ ਹੀ ਜੋ election commission, chief election commission ਹੈਗਾ, ਉਹ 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 ਪੁਜਾਰੀ ਆ, ਉਹ ਬੰਦਾ ਮੁਖੀਆ ਭਾਰਤ ਦਾ, ਜਿਹੜਾ ਕਿ ਜਿਹਨੇ ਰਾਜਾ ਚੁਣਨਾ, ਰਾਜੇ ਦੀ ਚੋਣ ਹੋਣੀ ਆ, ਥਾਂ ਥਾਂ ਤੇ ਵੋਟਾਂ ਹੋਣਗੀਆਂ, ਈਵੀਐਮ ਦੀ ਹੈਗੀਆਂ, ਉਸ ਨੂੰ ਹਰ ਇੱਕ ਵਿਅਕਤੀ ਦੀ ਗੱਲ ਸੁਣਨੀ ਚਾਹੀਦੀ ਆ, ਨਾ ਕਿ ਇਕੱਲਾ ਸਿਰਫ ਇੱਕ ਪਾਰਟੀ ਦੀ ਗੱਲ ਸੁਣੇ।
ਹੂੰ।
ਕਿਉਂਕਿ ਇੱਕ ਪਾਰਟੀ ਦੇ ਸੱਤ ਬੋਰਡ ਆਫ ਡਾਇਰੈਕਟਰ, ਜਿਹੜਾ ਈਵੀਐਮ ਬਣਾਉਣ ਵਾਲਾ ਭਾਰਤ ਇਲੈਕਟ੍ਰੋਨਿਕ ਲਿਮਟਿਡ ਹੈਗਾ, ਉਹਦੇ ਵਿੱਚ ਸੱਤ ਬੋਰਡ ਆਫ ਡਾਇਰੈਕਟਰ ਨੇ, ਜਿਨ੍ਹਾਂ ਵਿੱਚ ਚਾਰ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਨੇ, ਕਾਰਕੁਨ ਨੇ। ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਦੀ ਸੁਣੀ ਜਾ ਰਹੀ ਹੈ ਉੱਥੇ, ਭਾਰਤੀ ਜਨਤਾ ਪਾਰਟੀ ਦੀ ਸੁਣੀ ਜਾ ਰਹੀ ਆ। ਈਵੀਐਮ ਦੇ ਮਾਮਲੇ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਭਾਰਤੀ ਜਨਤਾ ਪਾਰਟੀ ਦਾ ਕੀ ਬਣ ਗਿਆ? ਗੁਲਾਮ ਬਣ ਗਿਆ, ਗੋਲਾ ਬਣ ਗਿਆ। ਇਲੈਕਸ਼ਨ ਕਮਿਸ਼ਨ ਨੂੰ ਐਦਾਂ ਨਹੀਂ ਕਰਨਾ ਚਾਹੀਦਾ। ਜਿਹੜੇ ਲੋਕ ਤੌਖਲੇ ਪ੍ਰਗਟ ਕਰਦੇ ਆ, ਉਹਨਾਂ ਤੌਖਲਿਆਂ ਨੂੰ ਦੂਰ ਕਰਨਾ ਚਾਹੀਦਾ। ਉਹਦਾ ਡਿਊਟੀ ਆ, ਉਹਦਾ ਉਹਦੇ ਉਹ- ਉਹਦੇ ਉਹਦੀ ਡਿਊਟੀ ਵਿੱਚ ਸ਼ਾਮਲ ਆ ਇਹ ਗੱਲ। ਇਹ ਲੋਕਾਂ ਨੂੰ ਮਿਲਣਾ ਚਾਹੀਦਾ।
ਹੂੰ।
ਵਿਰੋਧੀ ਮਿਲਣ ਜਾਂਦੇ ਆ, ਮਿਲਦੇ ਨਹੀਂ ਚੀਫ ਇਲੈਕਸ਼ਨ ਕਮਿਸ਼ਨ ਸਾਹਿਬ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਨਰ- ਨਰਿੰਦਰ ਮੋਦੀ ਨੇ ਚੀਫ ਇਲੈਕਸ਼ਨ ਕਮਿਸ਼ਨ ਬਣਾਉਣਾ ਹੈ।
ਹੂੰ।
ਬਿੱਲ ਪਾਸ ਬਿੱਲ ਪਾਸ ਜੋ ਕਰਤਾ ਉਹਨੇ, ਜਨ ਜਿਹੜੀ ਜੰਤਰ ਮੰਤਰ ਤੇ ਈਵੀਐਮ ਹਟਾਓ ਮੋਰਚੇ ਵਾਲੇ ਬੈਠੇ ਆ, ਉਹਨਾਂ ਦਾ ਇੱਕ ਬਹੁਤ ਵੱਡੀ ਧਿਰ ਹੈਗੀ ਆ ਇਹ ਕਿ ਉਹ ਚਾਹੁੰਦੇ ਆ ਕਿ ਈਵੀਐਮ ਰਾਹੀਂ ਪੰਜ- ਭਾਰਤ ਵਿੱਚ ਨਾ ਚੋਣ ਕਰਾਓ, ਬੈਲਟ ਪੇਪਰ ਨੂੰ ਲੈ ਕੇ ਆਓ।
ਆਪਾਂ ਪਹਿਲਾਂ ਤੁਹਾਨੂੰ ਗੱਲ ਦੱਸ ਚੁੱਕੇ ਹਾਂ ਕਿ ਦੇਸ਼ ਪਾਂਡੇ, ਮਾਧਵ ਦੇਸ਼ ਪਾਂਡੇ, ਜਿਹੜਾ ਕਿ ਓਬਾਮਾ ਬਰਾਕ ਓਬਾਮਾ ਦੀ ਅਮਰੀਕਾ ਸਰਕਾਰ ਦੇ ਵਿੱਚ ਪ੍ਰਸ਼ਾਸਨਿਕ ਸਲਾਹਕਾਰ ਸੀਗਾ ਤੇ ਈਵੀਐਮ ਦਾ ਤਕਨੀਕੀ ਮਾਹਰ ਹੈਗਾ ਉਹ ਮਾਧਵ ਦੇਸ਼ ਪਾਂਡੇ, ਉਸ ਨੇ ਇੰਟਰਵਿਊ ਕਰਕੇ ਈਵੀਐਮ ਤੇ ਬੜੇ ਖਤਰਨਾਕ ਇਲਜ਼ਾਮ ਲਾਏ ਸੀਗੇ। ਇਸੇ ਕਰਕੇ ਮੋਰਚੇ ਵਾਲੇ ਬੈਠੇ ਨੇ। ਕੱਲ ਦਿਗਵਿਜੇ ਸਿੰਘ ਗਏ ਸੀਗੇ, ਉਹਨੂੰ ਰਾਉਂਡ ਅਪ ਕਰ ਲਿਆ, ਜਿਹਨੂੰ ਆਪਾਂ ਗ੍ਰਿਫਤਾਰ ਸ਼ਬਦ ਵੀ ਕਹਿ ਸਕਦੇ ਹਾਂ, ਰਾਉਂਡ ਅਪ ਕਰ ਲਿਆ। ਤੇ ਕਿਉਂਕਿ ਉਹ ਕਹਿੰਦੇ ਤੁਸੀਂ ਨਹੀਂ ਨਹੀਂ ਜਾ ਸਕਦੇ ਉੱਥੇ, ਜ਼ਬਰਦਸਤੀ ਬੜਾ ਕੰਮ ਚੱਲ ਰਿਹਾ, ਤੁਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।
ਤੁਹਾਡਾ ਆਪਣਾ ਪੰਜਾਬ ਡਿਬੇਟ ਪ੍ਰੋਗਰਾਮ ਜੋ ਤੁਸੀਂ D five channel Punjabi ਤੇ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਲਾਈਵ ਦੇਖਦੇ ਹੋ। ਇਹ ਪ੍ਰੋਗਰਾਮ ਅੱਜ ਮੌਜੂਦਾ ਕਿਸਾਨ ਅੰਦੋਲਨ ਤੇ ਹੋਵੇਗਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕ ਵੀ ਫੋਨ ਕਾਲ ਦੇ ਜ਼ਰੀਏ ਹਿੱਸਾ ਲੈ ਸਕਦੇ ਨੇ। ਫੋਨ ਕਰਨ ਲਈ ਸਾਡਾ ਨੰਬਰ ਹੋਵੇਗਾ ਅਠਾਸੀ ਸੱਤ ਸੌ ਪੱਚੀ ਅਠਾਸੀ ਅੱਠ ਸੌ ਉਨੱਤੀ।